ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਟੋਟਕੇ ਤੇ ਉਪਾਅ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਅੱਗੇ ਬਹੁਤ ਹੀ ਵਧੀਆ ਉਪਾਅ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਇੱਕ ਛੋਟਾ ਜਿਹਾ ਅਦਰਕ ਦਾ ਟੁਕੜਾ ਤੁਹਾਡੇ ਘਰ ਦੀਆਂ ਵੱਡੀਆਂ ਤੋਂ ਵੱਡੀਆਂ ਪ੍ਰੋਬਲਮਾਂ ਨੂੰ ਕਿਵੇਂ ਹੱਲ ਕਰ ਸਕਦਾ ਹੈ। ਤੁਹਾਡੇ ਧਨ ਸੰਬੰਧੀ, ਕਰਜ਼ੇ ਸੰਬੰਧੀ ਜਿੰਨੀਆਂ ਵੀ ਮੁਸ਼ਕਲਾਂ ਨੇ, ਉਹ ਸਾਰੀਆਂ ਨੂੰ ਦੂਰ ਕਰ ਸਕਦਾ ਹੈ। ਦੋਸਤੋ, ਅਦਰਕ ਦੇ ਇੱਕ ਛੋਟੇ ਜਿਹੇ ਟੁਕੜੇ ਨਾਲ ਤੁਹਾਡੇ ਸਾਰੇ ਦੁਸ਼ਮਣਾਂ ਦਾ ਵੀ ਖਾਤਮਾ ਹੋ ਜਾਵੇਗਾ। ਹੁਣ ਤੁਸੀਂ ਸੋਚੋਗੇ ਦੋਸਤੋ ਕਿ ਇੱਕ ਅਦਰਕ ਦਾ ਛੋਟਾ ਜਿਹਾ ਟੁਕੜਾ ਇੰਨਾ ਵੱਡਾ ਕੰਮ ਕਿਵੇਂ ਕਰ ਸਕਦਾ ਹੈ? ਹਾਂਜੀ ਦੋਸਤੋ, ਇਹ ਗੱਲ ਸੱਚ ਹੈ ਕਿ ਅਦਰਕ ਦੇ ਇੱਕ ਛੋਟੇ ਜਿਹੇ ਟੁਕੜੇ ਨਾਲ ਆਪਣੇ ਘਰ ਦੀਆਂ ਸਾਰੀਆਂ ਮੁਸ਼ਕਲਾਂ ਹੱਲ ਹੋ ਜਾਂਦੀਆਂ ਨੇ ਤੇ ਆਪਣੇ ਦੁਸ਼ਮਣ ਦਾ ਵੀ ਖਾਤਮਾ ਹੋ ਜਾਂਦਾ ਹੈ। ਕਿਉਂਕਿ ਦੋਸਤੋ, ਅਦਰਕ ਦੇਖਣ ਨੂੰ ਤਾਂ ਛੋਟਾ ਜਿਹਾ ਇੱਕ ਅਦਰਕ ਦਾ ਟੁਕੜਾ ਹੀ ਹੁੰਦਾ ਹੈ, ਪਰ ਅਦਰਕ ਦੇ ਵਿੱਚ ਇੰਨੀ ਜ਼ਿਆਦਾ ਸ਼ਕਤੀ ਹੈ ਕਿ ਉਹ ਬ੍ਰਹਿਮੰਡ ਦੇ ਸਭ ਤੋਂ ਸ਼ਕਤੀਸ਼ਾਲੀ ਗ੍ਰਹਿ ਮੰਗਲ ਗ੍ਰਹਿ ਨੂੰ ਆਪਣੇ ਕੰਟਰੋਲ ਵਿੱਚ ਕਰ ਸਕਦਾ ਹੈ। ਸੋ ਦੋਸਤੋ, ਆਪਣੀ ਅੱਜ ਦੀ ਵੀਡੀਓ ਨੂੰ ਜ਼ਰੂਰ ਪੂਰਾ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਅਦਰਕ ਦੇ ਟੁਕੜੇ ਨਾਲ ਤੁਸੀਂ ਕਿਵੇਂ ਉਪਾਅ ਕਰਨਾ ਹੈ। ਸਭ ਤੋਂ ਪਹਿਲਾਂ ਜਿਹੜੇ ਆਪਣੇ ਭੈਣ ਭਰਾ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ, ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਦੋਸਤੋ, ਅਦਰਕ ਦਾ ਟੁਕੜਾ ਮੰਗਲ ਗ੍ਰਹਿ ਨੂੰ ਕੰਟਰੋਲ ਦੇ ਵਿੱਚ ਕਰਦਾ ਹੈ, ਇਸ ਕਰਕੇ ਆਪਾਂ ਇਸ ਉਪਾਅ ਨੂੰ ਸਿਰਫ ਮੰਗਲਵਾਰ ਵਾਲੇ ਦਿਨ ਹੀ ਕਰਨਾ ਹੈ। ਤੁਸੀਂ ਕਰਨਾ ਕੀ ਹੈ ਦੋਸਤੋ, ਤੁਸੀਂ ਇੱਕ ਅਦਰਕ ਦਾ ਛੋਟਾ ਜਿਹਾ ਸਾਫ਼ ਸੁਥਰਾ ਟੁਕੜਾ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਦੋਸਤੋ, ਅਦਰਕ ਦੇ ਟੁਕੜੇ ਨੂੰ ਤੁਸੀਂ ਲਾਲ ਰੰਗ ਦੇ ਧਾਗੇ ਨਾਲ ਪਰੋ ਕੇ ਇੱਕ ਮਾਲਾ ਬਣਾ ਲੈਣੀ ਹੈ ਤੇ ਉਸ ਤੋਂ ਬਾਅਦ ਆਪਾਂ ਉਸ ਮਾਲਾ ਨੂੰ ਲੈ ਕੇ ਆਪਣੇ ਘਰ ਦੀ ਉਸ ਜਗ੍ਹਾ ਦੇ ਵਿੱਚ ਰੱਖਣਾ ਹੈ ਜਿੱਥੇ ਤੁਸੀਂ ਪਾਠ ਪੂਜਾ ਕਰਦੇ ਹੋ। ਦੋਸਤੋ, ਤੁਸੀਂ ਇਸ ਮਾਲਾ ਨੂੰ ਬਣਾ ਕੇ ਮੰਗਲਵਾਰ ਦੀ ਰਾਤ ਨੂੰ ਹੀ ਆਪਣੇ ਘਰ ਦੇ ਪੂਜਾ ਸਥਾਨ ਤੇ ਇਸ ਨੂੰ ਰੱਖਣਾ ਹੈ। ਇੱਕ ਗੱਲ ਦਾ ਹੋਰ ਤੁਸੀਂ ਖਾਸ ਧਿਆਨ ਦੇਣਾ ਦੋਸਤੋ ਕਿ ਜਦੋਂ ਆਪਾਂ ਇਸ ਨੂੰ ਪੂਜਾ ਸਥਾਨ ਤੇ ਰੱਖਣਾ ਹੈ ਤਾਂ ਰਾਤ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਹੀ ਤੁਸੀਂ ਇਸ ਨੂੰ ਰੱਖ ਦੇਣਾ ਹੈ, ਕਿਉਂਕਿ ਬਾਰਾਂ ਵਜੇ ਤੋਂ ਬਾਅਦ ਦੂਸਰਾ ਦਿਨ ਸਟਾਰਟ ਹੋ ਜਾਂਦਾ ਹੈ। ਇਸ ਕਰਕੇ ਬਾਰਾਂ ਵਜੇ ਤੋਂ ਪਹਿਲਾਂ ਹੀ ਤੁਸੀਂ ਇਸ ਨੂੰ ਪੂਜਾ ਸਥਲ ਤੇ ਰੱਖਣਾ ਹੈ। ਇਸ ਨੂੰ ਰੱਖਣ ਤੋਂ ਬਾਅਦ ਤੁਸੀਂ ਦੋਸਤੋ ਸੌਂ ਜਾਣਾ ਹੈ ਤੇ ਜਦੋਂ ਤੁਸੀਂ ਸਵੇਰੇ ਉੱਠਣਾ ਅਗਲੇ ਦਿਨ, ਤਾਂ ਤੁਸੀਂ ਆਪਣਾ ਨਹਾ ਧੋ ਕੇ, ਫਰੈਸ਼ ਹੋ ਕੇ, ਪਾਠ ਪੂਜਾ ਕਰਨ ਤੋਂ ਬਾਅਦ ਇਸ ਨੂੰ ਉਸ ਸਥਾਨ ਤੋਂ ਚੱਕ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਇਸ ਨੂੰ ਇੱਕ ਕਿੱਲ ਗੱਡ ਕੇ ਲਟਕਾ ਦੇਣਾ ਹੈ। ਦੋਸਤੋ, ਇਸ ਜੋ ਮਾਲਾ ਬਣਾਈ ਆ ਆਪਾਂ ਅਦਰਕ ਦੇ ਟੁਕੜੇ ਦੀ, ਤੁਸੀਂ ਇਸ ਨੂੰ ਉਸ ਜਗ੍ਹਾ ਤੇ ਟੰਗਣਾ ਹੈ ਜਿੱਥੋਂ ਆਉਂਦੇ ਜਾਂਦੇ ਹਰ ਇੱਕ ਇਨਸਾਨ ਦੀ ਨਜ਼ਰ ਇਸ ਦੇ ਉੱਪਰ ਪਵੇ।
ਸੱਤ ਦਿਨ ਇਸ ਤਰ੍ਹਾਂ ਹੀ ਕਰਨ ਤੋਂ ਬਾਅਦ ਦੋਸਤੋ, ਜਦੋਂ ਅਗਲਾ ਮੰਗਲਵਾਰ ਆਵੇਗਾ ਤਾਂ ਤੁਸੀਂ ਜੋ ਮਾਲਾ ਟੰਗੀ ਸੀ ਉਸ ਨੂੰ ਉਤਾਰ ਕੇ ਆਪਣੇ ਘਰ ਤੋਂ ਕਾਫੀ ਦੂਰ ਜਾ ਕੇ ਕਿਸੇ ਦਰਖਤ ਉੱਪਰ ਇਸ ਨੂੰ ਲਟਕਾ ਦੇਣਾ ਹੈ। ਇੱਕ ਗੱਲ ਦਾ ਖਾਸ ਧਿਆਨ ਰੱਖਿਓ, ਜਿਹੜੀ ਇਹ ਮਾਲਾ ਆਪਾਂ ਦਰਖਤ ਤੇ ਲਟਕਾ ਕੇ ਆਉਣੀ ਹੈ, ਉਹ ਦਰਖਤ ਕੰਡਿਆਂ ਵਾਲਾ ਨਹੀਂ ਹੋਣਾ ਚਾਹੀਦਾ। ਅਗਰ ਉਹ ਫਲਦਾਰ ਦਰਖਤ ਹੈ ਤਾਂ ਬਹੁਤ ਹੀ ਵਧੀਆ ਗੱਲ ਹੈ ਦੋਸਤੋ। ਦੋਸਤੋ, ਅੱਠ ਮੰਗਲਵਾਰ ਲਗਾਤਾਰ ਤੁਸੀਂ ਇਸ ਉਪਾਅ ਨੂੰ ਕਰਕੇ ਦੇਖੋ, ਤੁਹਾਡੇ ਘਰ ਦੀਆਂ ਸਾਰੀਆਂ ਮੁਸ਼ਕਲਾਂ, ਘਰ ਦੀ ਗਰੀਬੀ, ਘਰ ਦਾ ਜਿੰਨਾ ਵੀ ਤੁਹਾਡੇ ਦੁਸ਼ਮਣ ਨੇ, ਸਾਰੇ ਦੂਰ ਹੋ ਜਾਣਗੇ। ਇਹ ਬਹੁਤ ਹੀ ਸੌਖਾ ਤੇ ਸਰਲ ਉਪਾਅ ਹੈ ਦੋਸਤੋ। ਹਰ ਇੱਕ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਇਹ ਉਪਾਅ ਕਰਨਾ ਚਾਹੀਦਾ ਹੈ। ਇਸ ਛੋਟੇ ਜਿਹੇ ਉਪਾਅ ਦੇ ਬਹੁਤ ਵੱਡੇ ਵੱਡੇ ਫਾਇਦੇ ਨੇ। ਇਸ ਉਪਾਅ ਨੂੰ ਕਰਨ ਤੋਂ ਬਾਅਦ ਹੀ ਦੋਸਤੋ ਤੁਸੀਂ ਸੁੱਖ ਦਾ ਸਾਹ ਲਵੋਗੇ, ਕਿਉਂਕਿ ਇਸ ਛੋਟੇ ਜਿਹੇ ਉਪਾਅ ਨਾਲ ਕਰਨ ਤੁਹਾਡਾ ਪੂਰਾ ਕਰਜ਼ਾ ਉਤਰ ਜਾਵੇਗਾ, ਘਰ ਦੀ ਗਰੀਬੀ, ਆਰਥਿਕ ਤੰਗੀ ਤੇ ਦੁਸ਼ਮਣਾਂ ਤੋਂ ਛੁਟਕਾਰਾ ਮਿਲ ਜਾਵੇਗਾ। ਸੋ ਦੋਸਤੋ, ਤੁਸੀਂ ਜ਼ਰੂਰ ਇਸ ਉਪਾਅ ਨੂੰ ਕਰੋ ਤੇ ਆਪਣੇ ਘਰ ਦੇ ਵਿੱਚ ਖੁਸ਼ਹਾਲੀ ਲੈ ਕੇ ਆਓ। ਤਾਂ ਦੋਸਤੋ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ।